ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਜੀ ਦੇ ਲਾਲਾਂ ਦੀ ਮਹਾਨ ਕੁਰਬਾਨੀ, ਮਾਤਾ ਜੀ ਦੀ ਮਹਾਨ ਸ਼ਹਾਦਤ ਨੂੰ ਹਰ ਹਿਰਦਾ ਨਮਸਕਾਰ ਕਰ ਰਿਹਾ ਔਰ ਗੁਰੂ ਘਰ ਦੇ ਅਨੰਨ ਪਿਆਰੇ ਸੇਵਕ, ਗੁਰੂ ਘਰ ਤੋਂ ਬੇਅੰਤ ਬਰਕਤਾਂ ਨਾਲ ਵਰਸਾਏ ਹੋਏ ਕਰਤਾਰ ਕੰਬਾਈਨ ਸਾਰੀ ਫਰਮ ਵੱਲੋਂ ਗੁਰਸਿੱਖ ਵੀਰ ਪਹੁੰਚੇ ਨੇ ਤੇ ਬੜੀ ਨਿਰਮਲ ਭਾਵਨਾ ਨਾਲ ਇਸ ਦਰ ਨਾਲ ਇਹ ਜੁੜੇ ਹੋਏ ਨੇ। ਅੱਜ ਗੁਰੂ ਘਰ ਦੀ ਸੇਵਾ ਵਿੱਚ ਗੁਰੂ ਘਰ ਦੇ ਕਾਰਜਾਂ ਨੂੰ ਹੋਰ ਬਿਹਤਰ ਬਣਾਉਣ ਲਈ, ਖਾਸ ਕਰਕੇ ਲੰਗਰ ਦੀਆਂ ਸੇਵਾਵਾਂ ਵਾਸਤੇ ਇਹਨਾਂ ਨੇ ਕਰਤਾਰ ਕੰ- ਜਿਹੜਾ ਟਰੈਕਟਰ ਹੈ ਇਹਨਾਂ ਦੀ ਫਰਮ ਦਾ, ਉਹ ਅਹ, ਸੇਵਾ ਕੀਤੀ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਜੀ ਹੋਰ ਬਰਕਤਾਂ ਪਾਉਣ। ਬਸ ਇਹੀ ਮਿਸ਼ਨ ਹੈ ਕਿ ਹਰ ਸਿੱਖ ਭਾਵਨਾਤਮਕ ਤੌਰ ਤੇ ਸੁਰਤ ਕਰਕੇ ਇਸ ਧਰਤੀ ਨਾਲ ਜੁੜੇ ਤੇ ਸਿੱਖੀ ਦੀ ਦਾਤ ਵਿੱਚ ਪਰਪੱਕ ਹੋਵੇ ਇਸ ਧਰਤੀ ਤੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।